ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਮੀਤ ਪ੍ਰਧਾਨ ਦੇ ਅਹੁਦੇ ਤੇ ਤਾਇਨਾਤ ਹੋਣ ਤੋਂ ਬਾਅਦ ਸਟੇਟ ਜੁਆਇੰਟ ਸੈਕਟਰੀ ਮਹਿਲਾ ਵਿੰਗ ਦੇ ਅਹੁਦੇ ਤੇ ਤਾਇਨਾਤ ਹੋਣ ਤੋਂ ਬਾਅਦ ਪਹਿਲੀ ਵਾਰ ਮੀਡੀਆ ਸਾਹਮਣੇ ਆਉਣ ਤੋਂ ਬਾਅਦ ਨੀਤੂ ਕਪੂਰ ਨੇ ਜਿੱਥੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ 2 ਸਾਲ ਦੇ ਕਾਰਜਕਾਲ ਨੂੰ ਲੈ ਕੇ ਵੀ ਬਿਆਨ ਕੀਤਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸਟੇਟ ਜੁਆਇੰਟ ਸੈਕਟਰੀ ਸ਼੍ਰੀਮਤੀ ਨੀਤੂ ਕਪੂਰ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਜੀ, ਤੁਹਾਨੂੰ ਜ਼ਿਲ੍ਹਾ ਮੀਤ ਪ੍ਰਧਾਨ ਦੇ ਅਹੁਦੇ ਤੋਂ ਸਟੇਟ ਜੁਆਇੰਟ ਸੈਕਟਰੀ ਮਹਿਲਾ ਵਿੰਗ ਦੇ ਵਿੱਚ ਨਿਯੁਕਤੀ ਦਿੱਤੀ ਗਈ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ, ਸਾਡੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਤੇ ਸਭ ਤੋਂ ਜ਼ਿਆਦਾ ਧੰਨਵਾਦ ਹੈ ਇੱਥੋਂ ਦੇ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਆਮ ਆਦਮੀ ਪਾਰਟੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ 2 ਸਾਲ ਦੇ ਕਾਰਜਕਾਲ ਨੂੰ?
ਦੇਖੋ, 2 ਸਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਕੰਮ ਕੀਤੇ ਹੈ। ਦੇਖੋ, ਭਗਵੰਤ ਮਾਨ ਜੀ ਤਾਂ ਕਹਿੰਦੇ ਸੀ ਕਿ 5 ਸਾਲ ਅਸੀਂ ਕੰਮ ਹੀ ਇੰਨੇ ਕਰ ਦੇਣੇ ਹੈ ਕਿ ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖ ਕੇ ਵੋਟ ਦੇ ਦੇਣੀ ਹੈ। ਸੋ 5 ਸਾਲ ਤਾਂ ਬਹੁਤ ਦੂਰ ਦੀ ਗੱਲ ਹੈ, ਆਹ 2 ਸਾਲਾਂ ਦੇ ਵਿੱਚ ਹੀ ਇਹਨਾਂ ਨੇ ਇੰਨੇ ਚੰਗੇ ਕੰਮ ਕਰਤੇ ਕਿ ਲੋਕ ਜਿਹੜੇ ਇਸ ਟਾਈਮ ਵੋਟਾਂ ਦੇਣ ਨੂੰ ਤਿਆਰ ਬੈਠੇ ਆ। ਕਿਉਂਕਿ ਅਸੀਂ ਦੇਖੋ ਲੇਡੀਜ਼ ਵਿੰਗ ਦੀ ਮੀਟਿੰਗ ਕਰਦੇ ਹਾਂ, ਬਹੁਤ ਸਾਰੀਆਂ ਮੀਟਿੰਗਸ ਇਸ ਟਾਈਮ ਤੇ ਕਰ ਚੁੱਕੇ ਹਾਂ। ਮੈਂ ਇਕੱਲੀ ਤਕਰੀਬਨ 20 ਦੇ ਕਰੀਬ ਮੀਟਿੰਗ ਕਰ ਚੁੱਕੀ ਹਾਂ ਇਸ ਟਾਈਮ ਤੇ ਲੇਡੀਜ਼ ਨਾਲ, ਤੇ ਉਹਨਾਂ ਸਾਰਿਆਂ ਦੇ ਵਿੱਚ ਲੇਡੀਜ਼ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ। ਕਿਉਂਕਿ ਦੇਖੋ, ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ। ਤਕਰੀਬਨ 90% ਲੋਕਾਂ ਦਾ ਜਿਹੜਾ ਬਿੱਲ ਹੈ ਉਹ ਜ਼ੀਰੋ ਆ ਰਿਹਾ। ਉਹਦੇ ਵਿੱਚ ਵੀ ਤੁਸੀਂ ਦੇਖੋ, ਆਪਾਂ ਮਿਨੀਮਮ ਤੋਂ ਮਿਨੀਮਮ ਵੀ ਲਾ ਕੇ ਚੱਲੀਏ ਤਾਂ 2 ਤੋਂ 3 ਹਜ਼ਾਰ ਰੁਪਇਆ ਮਹੀਨਾ ਘੱਟੋ ਘੱਟ ਬਿਜਲੀ ਦਾ ਬਿੱਲ ਬਚਦਾ ਹੈ ਸਾਰਿਆਂ ਦਾ। ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਕਹਿੰਦੇ ਕਿ ਬੱਸਾਂ ਦੀ ਜਿਹੜੀ ਯਾਤਰਾ ਹੈ ਉਹ ਫ੍ਰੀ ਹੈ। ਕਈ ਲੋਕ ਕਹਿ ਦਿੰਦੇ ਜੀ ਇਹ ਤਾਂ ਪਹਿਲਾਂ ਦੀ ਮੇਰੇ ਖਿਆਲ 'ਚ ਚੱਲੀ ਜਾਂਦੀ ਸੀ, ਬਟ ਲੋਕ ਕੀ ਕਰਦੇ ਆ, ਦੂਸਰੀਆਂ ਸਰਕਾਰਾਂ ਕੀ ਕਰਦੀਆਂ, ਉਹ ਕੰਮ ਸ਼ੁਰੂ ਤਾਂ ਕਰ ਦਿੰਦੀਆਂ ਇਲੈਕਸ਼ਨਸ ਤੋਂ ਪਹਿਲਾਂ, ਪਰ ਅੱਗੇ ਉਹਨੂੰ ਕੰਟੀਨਿਊ ਨਹੀਂ ਕਰਦੀਆਂ ਤੇ ਉਹ ਉੱਥੇ ਹੀ ਖਤਮ ਕਰ ਦਿੰਦੀ ਹੈ। ਉਹਨਾਂ ਨੇ ਸਿਰਫ ਇੱਕ ਵਾਰੀ ਵੋਟਾਂ ਲੈਣੀਆਂ ਹੁੰਦੀਆਂ, ਨਾਲ ਦੀ ਨਾਲ ਉਹ ਜਿਹੜਾ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ ਹੁੰਦੀਆਂ ਉਹਨਾਂ ਨੂੰ ਖਤਮ ਕਰ ਦਿੰਦੀ ਹੈ। ਬਟ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਹਰੇਕ ਸੁਵਿਧਾ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਤਾਂ ਕੀ ਕਰਦੇ ਹੈ, ਜਦੋਂ ਇਲੈਕਸ਼ਨਸ ਆਉਂਦੇ ਹੈ ਸਿਰਫ ਉਸੇ ਟਾਈਮ ਤੇ ਕੰਮ ਕਰਦੇ। ਇਹਨਾਂ ਨੇ ਤਾਂ ਪਹਿਲੇ ਦਿਨ ਹੀ ਆਪਣਾ ਹਰਾ ਪੈਨ ਜਿਹੜਾ ਹੈ ਉਹ ਲੋਕਾਂ ਦੇ ਰੋਜ਼ਗਾਰ ਲਈ ਸ਼ੁਰੂ ਕੀਤਾ ਸੀਗਾ। ਸੋ ਇਹੋ ਜਿਹੇ ਬਹੁਤ ਸਾਰੇ ਕੰਮ ਹੈ, ਜਿਵੇਂ ਕਿ ਆਪਾਂ ਕਹਿ ਦਿੰਦੇ ਕਿ ਸੜਕ ਸੁਰੱਖਿਆ ਫੋਰਸ, ਸੜਕ ਸੁਰੱਖਿਆ ਫੋਰਸ ਦਾ ਰਿਸਪੌਂਸ ਦੇਖੋ ਕਿੱਡਾ ਸੋਹਣਾ ਹੈ। ਇਹੋ ਜਿਹੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਇਹੋ ਜਿਹੀ ਕੋਈ ਸਕੀਮ ਆਈ ਹੋਣੀ ਹੈ ਕਿ ਸੜਕ ਸੁਰੱਖਿਆ ਫੋਰਸ, ਅਗਰ ਕੋਈ ਬੰਦਾ ਸੜਕ ਤੇ ਪਿਆ ਹੋਇਆ ਉੱਥੇ ਮਰ ਰਿਹਾ ਤਾਂ ਉਹਨਾਂ ਨੂੰ ਕੋਈ ਵੀ ਚੱਕਣ ਨਹੀਂ ਆਉਂਦਾ, ਕਿਉਂਕਿ ਹਰੇਕ ਬੰਦੇ ਨੂੰ ਐਂ ਲੱਗ ਰਿਹਾ ਕਿ ਸਾਡੇ ਤੇ ਕੇਸ ਨਾ ਪੈ ਜੇ। ਸੋ ਇਹਦੇ ਲਈ ਵੀ ਇੱਕ ਸਪੈਸ਼ਲ ਸੜਕ ਸੁਰੱਖਿਆ ਫੋਰਸ ਬਣਾਈ ਹੈ ਸਾਡੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਜੀ ਨੇ, ਕਿ ਜੇ ਕੋਈ ਸੜਕ ਤੇ ਪਿਆ ਹੋਇਆ ਰੁਲ ਰਿਹਾ ਜਾਂ ਕਿਸੇ ਨੂੰ ਕੋਈ ਤਕਲੀਫ ਹੈ, ਉਹ ਫਰਸਟ ਏਡ ਇੱਕ ਵਾਰੀ ਉਹਨਾਂ ਨੂੰ ਉਹ ਜਿਹੜੀ ਸੜਕ ਸੁਰੱਖਿਆ ਫੋਰਸ ਉਹ ਦਿੰਦੀ ਹੈ, ਨਾਲ ਦੀ ਨਾਲ ਉਹਨਾਂ ਨੂੰ ਹਸਪੀਟਲ ਤੱਕ ਪਹੁੰਚਾ ਦਿੰਦੀ ਹੈ। ਸੋ ਇਸੇ ਰਾਹੀਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾ ਚੁੱਕੀ ਹੈ। ਫਿਰ ਜਿਹੜੇ ਮੁਹੱਲਾ ਕਲੀਨਿਕ ਬਹੁਤ ਸਾਰੇ ਬਣੇ ਹੈ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹੈ ਜਿਨ੍ਹਾਂ ਦੇ ਥਰੂ ਮੈਨੂੰ ਐਂ ਲੱਗਦਾ ਕਿ ਸਾਨੂੰ ਹੁਣ ਇਸ ਟਾਈਮ ਤੇ ਲੋਕਾਂ ਤੋਂ ਜਿਹੜੀ ਵੋਟਾਂ ਮੰਗਣ ਦੀ ਲੋੜ ਨਹੀਂ ਪੈ ਰਹੀ, ਬਟ ਲੋਕ ਆਪ ਮੁਹਾਰੇ ਅੱਗੇ ਹੋ ਕੇ ਸਾਡੇ ਨਾਲ ਬਹੁਤ ਅੱਛੇ ਰਿਸਪਾਂਸ ਦੇ ਰਹੇ ਨੇ।
ਲੋਕ ਸਭਾ ਚੋਣਾਂ ਚੱਲ ਰਹੀਆਂ, ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੋਈ ਹੈ।
ਹੂੰ ਹੂੰ
ਤੇ ਜਦ ਕਿ ਦੂਜੇ ਜਿਹੜੇ ਲੀਡਰ ਨੇ ਉਹ ਵਿਰੋਧ ਕਰ ਰਹੇ ਆ ਵੀ ਬਾਹਰੋਂ ਉਮੀਦਵਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਉਤਾਰਿਆ ਹੈਗਾ।
ਦੇਖੋ, ਬਾਹਰੋਂ ਦੀ ਗੱਲ ਨਹੀਂ ਹੈਗੀ ਕਿ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਹੈ, ਉਹਨਾਂ ਨੇ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਹੈ, ਕਿਉਂਕਿ ਇਹ ਉਹਨਾਂ ਦੇ ਬਹੁਤ ਹੀ ਵਿਸ਼ਵਾਸ ਪਾਤਰ ਨੇ ਤੇ ਬਹੁਤ ਹੀ ਗਰਾਊਂਡ ਲੈਵਲ ਦੇ ਬੰਦੇ ਨੇ, ਜਿਹਨੂੰ ਆਪਾਂ ਕਹਿ ਰਹੇ ਨੇ ਕਿ ਬਿਲਕੁਲ ਗਰਾਊਂਡ ਲੈਵਲ ਤੋਂ ਉੱਠੇ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਕਿ ਉਹਨਾਂ ਨੇ ਮਤਲਬ ਬਾਹਰੋਂ ਉਤਾਰਿਆ, ਇਹ ਉਹਨਾਂ ਦੇ ਬਹੁਤ ਹੀ ਜ਼ਿਆਦਾ ਕਰੀਬੀ ਤੇ ਵਿਸ਼ਵਾਸ ਪਾਤਰ ਨੇ ਤੇ ਸਾਨੂੰ ਵੀ ਉਹਨਾਂ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ। ਸੋ ਇੱਥੇ ਮੇਰੇ ਖਿਆਲ 'ਚ ਕਿਸੇ ਵੀ ਪਾਰਟੀ ਦੇ ਪਰਸਨ ਨੇ ਵੀ ਇਹੋ ਜਿਹੀ ਕੋਈ ਵਿਰੋਧਤਾ ਨਹੀਂ ਕੀਤੀ। ਅਸੀਂ ਉਸ ਜਿਹੜੇ ਫੈਸਲੇ ਦਾ ਮਾਣ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਨਾਲ ਹੀ।
ਤੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ, 13 ਦੀਆਂ 13 ਸੀਟਾਂ, ਜਿਵੇਂ ਭਗਵੰਤ ਮਾਨ ਕਹਿੰਦੇ ਨੇ 13-0 ਦੇ ਹਿਸਾਬ ਨਾਲ ਜਿੱਤਾਂਗੇ, ਤੇ ਉਧਰ ਜਿਹੜੀ ਬੀਜੇਪੀ ਹੈ ਉਹ ਕਹਿੰਦੀ ਹੈ ਵੀ ਇਸ ਵਾਰ ਦਾ ਨਾਅਰਾ ਜਿਹੜਾ 400 ਪਾਰ ਦਾ, ਇਹਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ ਦੇਖੋ, ਬੀਜੇਪੀ ਨੇ ਮੇਰੇ ਖਿਆਲ 'ਚ ਤਾਂ ਸਿਰਫ ਇੱਕ ਅੱਜ ਤੀਕਰ ਹਿੰਦੁਸਤਾਨ ਪਾਕਿਸਤਾਨ ਕੀਤਾ ਜਾਂ ਮੰਦਰ ਮਸਜਿਦ ਕੀਤਾ, ਇਹਨਾਂ ਦੇ ਨਾਮ 'ਤੇ ਵੋਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਕੀ ਜਿਹੜੀ ਬੀਜੇਪੀ ਕਹਿ ਰਹੀ ਹੈ 400 ਪਾਰ ਦੀ ਗੱਲ, ਹੁਣ 1200 ਦਾ ਜਿਹੜਾ 400 ਦਾ ਸਿਲੰਡਰ ਉਹ 1200 ਦਾ ਮਿਲ ਰਿਹਾ, ਸੋਨਾ 70,000 ਪਾਰ ਹੋ ਗਿਆ। ਸੋ ਇੱਕ ਆਮ ਬੰਦਾ ਜਿਹੜਾ ਹੈਗਾ ਉਹ ਨਾ ਤਾਂ ਸੋਨੇ ਦੇ ਹੁਣ ਸੁਪਨੇ ਦੇਖ ਸਕਦਾ ਤੇ ਨਾ ਹੀ ਇੱਕ ਕਹਿ ਲਓ ਕਿ ਗਰੀਬ ਬੰਦਾ ਸਿਲੰਡਰ ਦੇ ਸੁਪਨੇ ਦੇਖ ਸਕਦਾ। ਇਹੋ ਜਿਹੀ ਬਹੁਤ ਸਾਰੀਆਂ ਚੀਜ਼ ਜਿਹੜੀਆਂ ਉਹਨਾਂ ਨੇ ਮਹਿੰਗੀਆਂ ਕਰਤੀਆਂ। ਸੋ ਉਹਨਾਂ ਨੂੰ ਸਿਰਫ ਇੱਕ ਕਹਿ ਲਓ ਕਿ ਜਾਤੀਵਾਦ ਆਉਂਦਾ ਜਾਂ ਫਿਰ ਉਹਨਾਂ ਨੂੰ ਆਉਂਦਾ ਕਿ ਅਸੀਂ ਮੰਦਰ ਗੁਰਦੁਆਰੇ ਕਰ ਲਈਏ। ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਇਹ 13 ਚੋਂ 13 ਸੀਟਾਂ ਜ਼ਰੂਰ ਲੈ ਕੇ ਜਾਏਗੀ, ਕਿਉਂਕਿ ਇਹ ਅਸੀਂ ਵੋਟਾਂ ਆਪਣੇ ਕੰਮ ਦੇ ਆਧਾਰ 'ਤੇ ਮੰਗ ਰਹੇ ਹਾਂ, ਨਾ ਕਿ ਅਸੀਂ ਕਿਸੇ ਜਾਤੀਵਾਦ ਦੇ ਨਾਮ 'ਤੇ ਮੰਗ ਰਹੇ ਹਾਂ। ਸੋ ਇਹ ਜ਼ਰੂਰ ਹੋਏਗਾ, 13 ਚੋਂ 13 ਸੀਟਾਂ ਅਸੀਂ ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਰਹੇ ਮੋਦੀ ਜੀ, ਇਸ ਟਾਈਮ 'ਤੇ ਤਾਂ ਫਿਲਹਾਲ ਜਿਹੜੇ 400 ਪਾਰ ਤਾਂ ਬਹੁਤ ਦੂਰ ਦੀ ਗੱਲ ਹੈ। ਲੋਕ ਤਾਂ ਇਹੀ ਕਹਿ ਰਹੇ ਹੈ ਮੋਦੀ ਜੀ ਦੇਸ਼ ਸੇ ਬਾਹਰ, ਸੋ ਆਹ ਨਾਅਰਾ ਜ਼ਿਆਦਾ ਚੱਲਦੇ ਮੇਰੇ ਖਿਆਲ 'ਚ 400 ਨਾਲੋਂ।
ਕਿਵੇਂ ਦਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ?
ਲੋਕਾਂ ਵੱਲੋਂ ਬਹੁਤ ਅੱਛਾ ਸਹਿਯੋਗ ਮਿਲ ਰਿਹਾ, ਜਿੱਥੇ ਵੀ ਅਸੀਂ ਜਾਂਦੇ ਹਾਂ ਲੋਕ ਬਹੁਤ ਅੱਛਾ ਮਤਲਬ ਰਿਸਪੋਂਸ ਕਰ ਰਹੇ ਆ। ਸੋ ਮੇਰਾ ਜਿਹੜਾ ਵਿਸ਼ਵਾਸ ਹੈ ਇਹ ਸੀਟ 100% ਨਿਕਲੇਗੀ, ਸਾਡੇ 13 ਚੋਂ 13 ਸੀਟਾਂ ਹੀ ਬਹੁਤ ਚੰਗੇ ਤਰੀਕੇ ਨਾਲ ਨਿਕਲਣਗੀਆਂ। ਪਰ ਜਿਹੜੇ ਸਾਡੇ ਕਰਮਜੀਤ ਅਨਮੋਲ ਜੀ ਹੈ, ਇਹ ਬਹੁਤ ਹੀ ਵੱਡੀ ਲੀਡ 'ਤੇ ਇੱਥੋਂ ਦੀ ਜਿੱਤਣਗੇ ਫਰੀਦਕੋਟ ਤੋਂ।